ਅਕਾਲ ਦੋਸਤੋ, ਤੇ ਜਿਵੇਂ ਕਿ ਅਸੀਂ ਇਸ ਸਮੇਂ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਹੋਏ ਹਾਂ ਤੇ ਦੇਖ ਸਕਦੇ ਹੋ ਕਿ ਸਿੱਧੂਪੁਰ ਵਾਲਿਆਂ ਦਾ, ਜੋ ਚਮਾਰੂ ਪਿੰਡ ਵਾਲਿਆਂ ਦਾ ਜਿਹੜਾ ਲੰਗਰ ਹੈ, ਉਹ ਲੱਗਿਆ ਹੋਇਆ ਹੈਗਾ। ਤੇ ਇਸ ਸਮੇਂ ਜੇਕਰ ਗੱਲ ਕਰ ਲਈਏ ਤਾਂ ਆਪ ਜੀ ਨੂੰ ਵਿਖਾਉਂਦੇ ਆ ਕਿ ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਦੇ ਜਵਾਨ ਲੰਗਰ ਛਕ ਰਹੇ ਨੇ, ਲੰਗਰ ਦਾ ਆਨੰਦ ਲੈ ਰਹੇ ਨੇ, ਉੱਥੇ ਹੀ ਜਿਹੜਾ ਲੇਡੀ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ। ਪੰਜਾਬ ਪੁਲਿਸ ਦਾ ਪੂਰਾ ਇੱਕ ਪੁਖਤਾ ਪ੍ਰਬੰਧ ਹੈਗਾ ਤੇ ਹਰ ਵਰਗ ਦੇ ਨੌਜਵਾਨ, ਬਜ਼ੁਰਗ, ਕ੍ਰਾਂਤੀਕਾਰੀ ਜਾਂ ਰਾਹਗੀਰ ਇੱਥੇ ਲੰਗਰ ਛਕ ਰਹੇ ਨੇ। ਜਿੱਥੇ ਪਾਣੀ ਦਾ ਲੰਗਰ ਚੱਲ ਰਿਹਾ ਹੈਗਾ, ਨਾਲ ਨਾਲ ਉੱਥੇ ਪ੍ਰਸ਼ਾਦਿਆਂ ਦਾ ਲੰਗਰ ਵੀ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ, ਆਲੂ, ਗਾਜਰ, ਗੋਭੀ ਦੀ ਸਬਜ਼ੀ ਵਰਤਾਈ ਜਾ ਰਹੀ ਹੈ ਤੇ ਬਹੁਤ ਵਧੀਆ ਇੱਕ ਲੰਗਰ ਜੋ ਗੁਰੂ ਨਾਨਕ ਦੇਵ ਜੀ ਦੀ ਪ੍ਰਥਾ ਸ਼ੁਰੂ ਕੀਤੀ ਹੋਈ ਹੈ। ਕਿਸਾਨ ਯੂਨੀਅਨ ਸਿੱਧੂਪੁਰ ਪਿੰਡ ਚਮਾਰੂ ਦੇ ਵੱਲੋਂ ਇਹ ਲੰਗਰ ਦੇਖ ਸਕਦੇ ਹੋ, ਜਿੱਥੇ ਇਸ ਸਮੇਂ ਲੰਗਰ ਚੱਲ ਰਿਹਾ ਤੇ ਨਾਲ ਦੀ ਨਾਲ ਰਸ ਤੇ ਚਾਹ ਦਾ ਲੰਗਰ ਵੀ ਇਸ ਸਮੇਂ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਪੰਜਾਬ ਪੁਲਿਸ ਦੇ ਜੋ ਜਵਾਨ ਨੇ, ਉਹ ਲੰਗਰ ਦਾ ਆਨੰਦ ਲੈ ਰਹੇ ਹੈ ਤੇ ਦੇਖ ਸਕਦੇ ਹੋ ਇਸ ਸਮੇਂ ਬਿਲਕੁਲ ਸ਼ਾਂਤੀ ਹੈ ਤੇ ਕੋਈ ਵੀ ਅੱਜ ਕਿਸੇ ਪ੍ਰਕਾਰ ਦੀ ਕੋਈ ਘਟਨਾ ਸੁਣਨ ਨੂੰ ਨਹੀਂ ਮਿਲੀ ਹੈਗੀ। ਦੇਖ ਸਕਦੇ ਹੋ ਕਿ ਜੋ ਲੇਡੀਜ਼, ਜੋ ਮਹਿਲਾ ਪੁਲਿਸ ਹੈ, ਉਹ ਵੀ ਤਰਬਰ ਤਿਆਰ ਹੈ ਕਿਸੇ ਵੀ ਸਥਿਤੀ ਨੂੰ ਨਿਪਟਣ ਵਾਸਤੇ ਤੇ ਬਹੁਤ ਤਾਦਾਦ ਦੇ ਵਿੱਚ ਜੋ ਪੰਜਾਬ ਪੁਲਿਸ ਦੇ ਜੋ ਜਵਾਨ ਨੇ, ਉਹ ਇੱਥੇ ਹਾਜ਼ਰ ਨੇ। ਤੇ ਇੱਥੋਂ ਜੇਕਰ ਕਹਿ ਲਈਏ ਤਾਂ ਇੱਕ ਐਂਟਰੀ ਗੇਟ ਹੈਗਾ ਧਰਨੇ ਵੱਲ ਜਾਣ ਦੇ ਲਈ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਫਤਿਹਗੜ੍ਹ ਸਾਹਿਬ ਵਾਲਿਆਂ ਦਾ ਇੱਥੋਂ ਸ਼ੁਰੂ ਹੋ ਜਾਂਦਾ। ਤੇ ਆਪ ਜੀ ਨੂੰ ਦਿਖਾ ਦਈਏ ਕਿ ਵੀ ਉੱਪਰ ਵੀ ਪੁਲ ਦੇ ਉੱਪਰ ਟਰਾਲੀਆਂ ਹੀ ਟਰਾਲੀਆਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ, ਦੂਰ ਦੂਰ ਤੱਕ ਦੇਖ ਰਹੇ ਆ, ਵਿਖਾਉਂਦੇ ਆ ਆਪ ਜੀ ਨੂੰ। ਤੇ ਇੱਥੇ ਵੀ ਸਾਰਾ ਜੋ ਦੂਰ ਦੂਰ ਤੱਕ ਟਰੈਕਟਰ ਟਰਾਲੀਆਂ ਦੀਆਂ ਤੁਹਾਨੂੰ ਡਾਰਾਂ ਨਜ਼ਰ ਆਉਣਗੀਆਂ, ਲੰਬੇ ਲੰਬੀਆਂ ਲਾਈਨਾਂ। ਜਿਵੇਂ ਕਿ ਦਿੱਲੀ ਸਿੰਘੂ ਬਾਰਡਰ ਦੇ ਉੱਪਰ ਸੀਗਾ, ਐਦਾਂ ਹੀ ਇੱਥੇ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਬਣਿਆ ਹੋਇਆ। ਮਿਲਦੇ ਆ ਅੱਗੇ ਵੀ, ਵਿਖਾਉਂਦੇ ਆ ਆਪ ਜੀ ਨੂੰ। ਦੇਖ ਸਕਦੇ ਹੋ ਤੁਸੀਂ ਕਿ ਜਿੱਥੇ ਅੱਜ ਸ਼ਾਂਤਮਈ ਮਾਹੌਲ ਹੈ ਤੇ ਲੰਗਰ ਚੱਲ ਰਹੇ ਆ ਜਾਂ ਟਾਈਮ ਪਾਸ ਹੋ ਰਹੇ ਆ। ਨੌਜਵਾਨ ਸਭਾ ਪਿੰਡ ਘੜਾਮਾ ਕਲਾਂ ਤੇ ਕਿਸਾਨ ਆਪਣਾ ਟਾਈਮ ਪਾਸ ਕਰ ਰਹੇ, ਕਿਉਂਕਿ 2 ਦਿਨ ਦਾ ਜੋ ਸਮਾਂ ਦਿੱਤਾ ਗਿਆ ਹੈਗਾ, ਉਹ 2 ਦੇ ਲੰਗਰ ਛਕ ਰਹੀਆਂ ਸੰਗਤਾਂ, ਲੰਗਰ ਵਰਤਾਏ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਇਸ ਸਮੇਂ ਤਕਰੀਰਾਂ ਵੀ ਚੱਲ ਰਹੀਆਂ, ਵਿਖਾਉਂਦੇ ਹਾਂ ਅੱਗੇ ਆਪ ਜੀ ਨੂੰ ਸ਼ੰਭੂ ਬਾਰਡਰ ਦੇ ਉੱਪਰ ਦਾ ਦ੍ਰਿਸ਼। ਗੁਰੂ ਕੇ ਲੰਗਰ ਚੱਲ ਰਹੇ ਹੈ।
ਜਾਂ ਮਜ਼ਦੂਰ ਵਰਗ ਦੀ ਗੱਲ ਇੱਥੇ ਕਿ ਕਿਸੇ ਸਰਕਾਰ ਨੇ ਨਹੀਂ ਕੀਤੀ। ਤੇ ਭਰਾਵੋ,
ਤਕਰੀਰਾਂ ਚੱਲ ਰਹੀਆਂ। 2 ਦਿਨ ਦਾ ਜੋ ਸਮਾਂ ਹੈਗਾ, ਸ਼ੁਭਕਰਨ ਦੀ ਮੌਤ ਤੋਂ ਬਾਅਦ, ਸ਼ਹੀਦ ਸ਼ਹਾਦਤ ਤੋਂ ਬਾਅਦ ਜੋ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਸੀਗਾ, ਤੇ ਆ ਦੇਖ ਸਕਦੇ ਹੋ ਹਾਈਡਰਾ ਜੋ ਬੁਲਟ ਪ੍ਰੂਫ ਤਿਆਰ ਕੀਤਾ ਗਿਆ।